ਬੜੀ ਲਗਾਤਾਰ ਫੋਨ ਸਾਈਟ ਤੋਂ ਬੀਤੀ ਹੈ ਦਿਲ ਕੰਬਾਉਂ ਪਰ ਬਨਨ ਮੰਦਪਾਗੀ ਘਟਨਾ ਜਿਹੜੀ ਸਮਾਣਾ ਵਾਸੀਆਂ ਨੂੰ ਛੱਡਣੀ ਪਈ ਸਾਰੇ ਵਾਸੀਆਂ ਨੂੰ ਪੇਸ਼ ਕਰਦਾ ਇਕੱਲੇ ਸਾਧ ਪਰਿਵਾਰ ਨਹੀਂ ਬੱਚੇ ਸੰਦੇ ਸਾਝੇ ਹੁੰਦੇ ਛੋਟੇ ਛੋਟੇ ਪੁਲਨਾਮਰ ਕੇ ਬੱਚੇ ਸਕੂਲ ਤੋਂ ਮਰ ਕੇ ਵਾਪਸ ਆ ਰਹੇ ਜੀ ਉਹਨਾਂ ਦੀ ਗੱਡੀ ਦਾ ਅੰਦਰ ਵਿੱਚ ਸਾਤ ਬੱਚਿਆਂ ਦੀ ਉਸੇ ਮੌਕੇ ਤੇ ਲੱਗਦਾ ਬੜੀ ਦਰਦਨਾਕ ਮੌਕਾ ਨਹੀਂ ਚੱਲ ਪੱਛੇ ਜਾਂਦੀ ਕੁਝ ਕਰਵਾਨਾਂ ਵੱਲੋਂ ਅੱਜ ਨੇ ਡੀਟੇਲ ਨਹੀਂ ਦਿੱਤੀ ਕੁਝ ਇਨਸਾਫ ਦੀ ਮੰਗ ਹੈ ਦੇਖੋ ਬਚਨਤਾ ਦਾ ਬਸਲੇ ਇਨਸਾਫ ਹੈ ਮੌਨਤਾਰਕ ਇਹ ਹੈ ਕਿ ਉਹਨਾਂ ਦੇ ਨਾਲ ਚੱਲਦੇ ਪਾਗਲ ਦੀ ਪੀ ਹੈ ਇਸ ਲਈ ਸਿਆਣੇ ਕਹਿੰਦੇ ਆ ਕਿ ਖੁਸ਼ੀਆਂ ਵੰਡਣ ਨਾਲ ਵਧੀਆਂ ਹੋ ਜਾਂਦੀਆਂ ਦੁੱਖ ਵੰਡਣ ਨਾਲ ਘੱਟ ਰਹਿੰਦੇ। ਸੁਣਿਆ ਜਿੱਕਤ ਦੁੱਖ ਮੰਡਲ ਨਹੀਂ ਤੇ ਸਰ ਔਰ ਜੋ ਇਹਨਾਂ ਨੇ ਮੰਗਾਂ ਕੀਤੀਆਂ ਇਹ ਪੁਲਿਸ ਪ੍ਰਸ਼ਾਸਨ ਵੱਲੋਂ ਰੋਪਰਕ੍ਰੀਤੀ ਨਾਲ ਐਸਆਈਆਰ ਇਹਨੇ ਕਿਤਨੇ ਦਿਨਾਂ ਲਈ ਮੌਕੇ ਦੀ ਉਡੀਕ ਦਿੱਤਾ ਗਿਆ ਤੇ ਜਿਹੜੇ ਪੁਲਿਸ ਅਧਿਕਾਰੀ ਜ਼ਿੰਮੇਵਾਰ ਨੇ ਉਸ ਡਿਲੇ ਦੇ ਵਿੱਚ ਉਹਨਾਂ ਨੂੰ ਲਾਈਨ ਹਾਜ਼ਰ ਹੋ ਜਾ ਬਤਲੀ ਉਹਨਾਂ ਦੀ ਕੀਤੀ ਚਾਹੀਦੀ ਤੇ ਪਰਵਾਰਾਂ ਨੂੰ ਦੁਬਾਰਾ ਕੋਈ ਉਸ ਤਰ੍ਹਾਂ ਦੀ ਬਦਲਾਖੋਰੀ ਜਾਂ ਕੋਈ ਕਿ ਤੁਸੀਂ ਸਾਡੇ ਤੇ ਐਂ ਕਰਾ ਤਾ ਉਹ ਕਰਦਾ ਉਸ ਕਿਸਮ ਦਾ ਇੱਕ ਟ੍ਰਿਪਲ ਜਿਹੜੇ ਕਲੀਅਰ ਸਪਸ਼ਟ ਆਰਡਰ ਦੇ ਦਿੱਤੇ ਗਏ ਨੇ ਕਿ ਜਿਹੜੇ ਟਿਪਰ ਵਾਲੇ ਸੀ ਸਰ ਜੋ ਇੱਕ ਟਿਪਰ ਨਹੀਂ ਹੈਗਾ ਉਹ ਕਈ 100 ਤੋਂ ਪਰੇ ਜਿਹੜੇ ਸਮਾਨੇ ਵਿੱਚ ਦੀ ਲੰਘਦੇ ਨੇ ਤੇ ਨਿਮਕ ਸਿਆਨੇ ਨਹੀਂ ਸਾਰਾ ਉਹਦੇ ਜਿੰਨੇ ਮਾਲਕ ਨੇ ਇਲੀਗਲ ਜਿਹੜੇ ਟਿਪਰ ਚੱਲਦੇ ਨੇ ਓਵਰਲੋਡਡ ਚੱਲਦੇ ਉਹਨਾਂ ਨੂੰ ਵੀ ਜਿਹੜਾ ਤੇ ਪੀ1 ਜਿਹੜਾ ਇਹ ਤੇ ਪਰਮਾਲਿਕ ਸੀਗਾ 19 ਸਾਲ ਦਾ ਜਵਾਨ ਸੀਗਾ ਜਿਹਦੇ ਕੋਲ ਲਰਨਿੰਗ ਲਾਇਸੈਂਸ ਸੀ ਜਦਕਿ ਟੇਪਰ ਵਾਸਤੇ ਹੈਵੀ ਦਾ ਲਾਇਸੈਂਸ ਚਾਹੀਦਾ ਜੀਨੇ ਕਲਪੀ ਦੀ ਜਿੱਦ ਜਿੱਦ ਨਾਲ ਮਿਲੀ ਕੋਕਤ ਕੋਈ ਬੱਚਾ ਉਹਨੂੰ ਵੀ ਗੁਫਤਾਰ ਕਰਨ ਦੇ ਆਦਰ ਦੇ ਦਿੱਤੇ ਤੇ ਚਿਲਡਰਨ ਮੈਮੋਰੀਅਲ ਪਾਰਕ 'ਤੇ ਜਿਹੜਾ ਇੱਥੇ ਉਹਨਾਂ ਬੱਚਿਆਂ ਦੀ ਯਾਦ ਚ ਬੋਰ ਬਣਾਇਆ ਇਹ ਤੇ ਇਸ ਸੜਕ ਨੂੰ ਸੜਕ ਕਿਉਂ ਮੇਰੇ ਖੁਦ ਮੇਰੇ ਪਿਤਾ ਜੀ ਪੰਨਰਾ ਸਕੂਲ ਚ ਪਰਉਂਦੇ ਸੀ ਕਸਿਆਣੇ ਤੋਂ ਇੱਧਰ ਆਣ ਜੀ ਪੰਨਰਾ ਜਦੋਂ ਆ ਰਹੇ ਸੀ ਛੁੱਟੀ ਤੋਂ ਬਾਅਦ ਦੀ ਪਰ ਉਹ ਸੜਕ ਕ੍ਰੋਸ ਕਰਕੇ ਦੂਜੇ ਪਾਸੇ ਜਾਣਾ ਸੀ ਤਾਂ ਇੱਕ ਟ੍ਰੈਕਟਰ ਨਾਲ ਐਕਸੀਡੈਂਟ ਹੋ ਗਿਆ ਸੀ ਤਾਂ ਉਹਨਾਂ ਦੀ ਰੀੜ ਦੀ ਹੱਡੀ ਟੁੱਟ ਗਈ ਦੋ ਮਣਕੇ ਟੁੱਟ ਗਈ ਸੀ ਕੋਈ ਲੱਗਦਾ ਜਲ ਨੂੰ ਹੱਡ ਗਈ ਸੀ ਬਾਅਦ ਵਿੱਚ ਉਹ ਇਲਾਜ ਕਰਵਾ ਲਿਆ ਪਰ ਫਿਰ ਵੀ ਉਹ ਸੱਟ ਚੋਂ ਉੱਪਰ ਨਾ ਬਹੁਤਾ ਆਉਂਦਾ ਉਸ ਮੈਂ ਉਹਦੇ ਇਸ ਸੜਕ ਤੇ ਜਦੋਂ ਲੰਘਦਾ ਮੈਨੂੰ ਆਪ ਨੂੰ ਵੀ ਅਸਰ ਹੁੰਦਾ ਮੈਨੂੰ 4 ਲੇਨ ਬਣਾਉਣ ਦਾ ਜਿਹੜਾ ਜੈਕਨ ਡੀਸੀ ਸਰਵਰ ਕਹਿੰਦਾ ਕਿ ਸਾਰਾ ਇਹਦਾ ਬਣਾ ਕੇ ਜਿਹੜਾ ਸਰਵੇ ਵਗੈਰਾ ਪੈਸੇ ਦੀ ਕੋਈ ਗੰਮੀ ਨਹੀਂ ਪਾਤਰਾ ਤੱਕ ਕਰ ਜੀ ਕਿ ਸਿਆਣੇ ਦੇਖੋ ਜੋ ਅਸੀਂ ਕਰ ਰਹੇ ਹਾਂ ਤੇ ਹਸਪਤਾਲ ਜਿਹੜਾ ਅਪਕ੍ਰਿਟ ਕਰ ਰਹੇ ਹਾਂ ਇੱਥੋਂ ਦਾ ਜੇ ਹਸਪਤਾਲ ਅਪਕ੍ਰਿਟ ਹੋंदा ਸ਼ਹਿਰ ਦੇ ਕੁਝ ਬੱਚੇ ਨੇ ਜਨਮ ਬਾਅਦ ਵੀ ਬਿਲਕੁਲ ਹੈਨਾ 13 ਤਰੀਕ ਨੂੰ ਅਸੀਂ ਕੁਝ ਐਂਬੂਲੈਂਸੇਸ ਦੇਣੀਆਂ ਹਨ ਉਹਦੇ ਚ ਸੱਤ ਐਂਬੂਲੈਂਸ ਜਿਹੜੀਆਂ ਨਾ ਸੱਤ ਬੱਚਿਆਂ ਦੇ ਯਾਤ ਦੇ ਵਿੱਚ ਉਹ ਸਮਾਣਾ ਦੇ ਲੱਗੇ ਨੂੰ ਦੇ ਰਹੇ ਚਿਲਡਰਨ ਮੈਮੋਰੀਅਲ ਚਿਲਡਰਨ ਮੈਮੋਰੀਅਲ ਐਂਬੂਲੈਂਸ ਤੇ ਫਿਰ ਇੱਕ ਇਹਨਾਂ ਨੇ ਜਿਹੜਾ ਮਾਈਨਿੰਗ ਦੀ ਤਾਂ ਜੁਡੀਸ਼ਨ ਕੋਈ ਕਰਾਂਗੇ ਕਰਾਂਗੇ ਜੀ ਪਰ ਇੱਕ ਪਰਿਵਾਰਾਂ ਨਾਲ ਵੀ ਗੱਲ ਹੋਈ ਹੈ ਚਿਲਡਰਨ ਮੈਮੋਰੀਅਲ ਟਰਸਟ ਬਣਾਉਣਗੇ ਤਾਂ ਕਿ ਚਲੋ ਆਪਣੇ ਬੱਚੇ ਚਲੇ ਗਏ ਉਹਨਾਂ ਦੇ ਬੱਚੇ ਪੜ੍ਹਾਈ ਬਖੂ ਨਾ ਰਹਿਣ ਜਾਂ ਕੋਈ ਸਕੂਲ ਦੇ ਵਿੱਚ ਪਹੁੰਚਣ ਦਾ ਸਾਧਨ ਨਾ ਹੋਵੇ ਇਸ ਬਖੂ ਪੜ੍ਹਾਈ ਬਖੂ ਰਹਿ ਜਾਣ ਕਿ ਮੈਂ ਪੜ੍ਹ ਨਹੀਂ ਸਕਿਆ ਨੂੰ ਜਿਹੜੇ ਬੱਸ ਨਹੀਂ ਮਿਲੀਆਂ ਇਸ ਸਮਾਣੇ ਦੇ ਸਕੂਲ ਨੂੰ ਆਲਰੇਡੀ ਸਰਕਾਰੀ ਸਕੂਲ ਸਕੂਲ ਆਫ ਐਮੀਨੈਂਸਰ ਪਣ ਆ ਰਹੇ ਤੇ ਉਥੇ 15-20 ਬੱਸਾਂ ਤਾਂ ਪੈਸੇ ਵੀ ਮਿਲਣਗੇ ਪਰ ਜਿਹੜਾ ਇੱਕ ਟਰੱਸਟ ਬਣਾਉਣਗੇ ਜਿੰਦਰ ਮੋਰੇ ਉਦੇ ਵਿੱਚ ਵੀ ਸਰਕਾਰ ਆਪ ਨੂੰ ਕਿੰਨਾ ਕਾਈਪਾ ਕੀਤਾ ਤੇ ਕੋਲੇ ਪੰਜਾਬ ਦੇ ਵਿੱਚ ਟਿਪਪਰ ਬਹੁਤ ਚੱਲ ਰਹੇ ਨੇ ਸਾਰਿਆਂ ਦੀ ਅਸੈਂਟ ਕਰਤਾ ਟ੍ਰਾਂਸਪੋਰਟ ਡਿਪਾਰਟਮੈਂਟ ਨੂੰ ਤੇ ਪੁਲਿਸ ਡਿਪਾਰਟਮੈਂਟ ਨੂੰ ਕਰਤਾ ਆਰਡਰ ਕਿ ਸਾਰੇ ਟਿਪਪਰਾਂ ਦੇ ਜਿਹੜੇ ਲਾਇਸੈਂਸ ਨੇ ਜਿਹੜੇ ਚਲਾਉਂਦੇ ਨੇ ਉਹਨਾਂ ਨੂੰ ਉਹਨਾਂ ਦੇ ਲਾਇਸੈਂਸ ਉਹਨਾਂ ਦੀ ਮੈਡੀਕਲ ਰਿਪੋਰਟ ਵਗੈਰਾ ਸਾਰੀ ਕੋ ਇਹ ਕਿੱਥੋਂ ਚੱਲਦੇ ਓਵਰਲੋਡਡ ਚੱਲਦੇ ਆ ਮੋਸਟਲੀ ਹੈਨਾ ਤੇ ਮਾਈਨਿੰਗ ਹੋ ਸਕਦਾ ਹੈ ਨਾ ਬੱਚਿਆਂ ਦੀ ਕੁਰਬਾਨੀ ਕਹੂੰਗਾ ਮੈਂ ਕਿੰਨਾ ਬਚਨ ਦੀ ਕੁਰਬਾਨੀ ਕਰਕੇ ਕੋਈ ਬਡਾ ਨੈਕਸਸ ਹੀ ਪੜਾਇਆ ਜਾਵੇ ਸਕੂਲਾਂ ਨੂੰ ਵੀ ਕੋਈ ਸ਼ਕਤੀ ਹੋਣੀ ਕਿ ਬੱਸਾਂ ਦੇ ਵਿੱਚ ਫੜੇ ਵੀ ਲਿਖਿਆ ਜਾਂਦਾ ਸੀ ਕਿ ਸਕੂਲਾਂ ਦਾ ਫੈਸਲਾ ਹੀ ਕਰ ਰੱਖਿਆ ਕਿ ਕੋਈ ਵੀ ਸਕੂਲ ਦੀ ਬੱਸ ਦਾ ਜਿਹੜਾ ਡਰਾਈਵਰ ਆ ਉਹਦੀ ਬਕਾਇਦਾ ਬੱਸ ਦੀ ਵੀ ਬਕਾਇਦਾ ਬੱਸ ਦੀ ਵੀ ਚੈਕਿੰਗ ਹੋਵੇ ਕਿ ਉਹ ਸੜਕ ਤੇ ਚੱਲਣ ਦੇ ਕਾਬਿਲ ਹੈ ਜਾਂ ਨਹੀਂ ਬਕਾਇਦਾ ਡਰਾਈਵਰ ਦੀ ਵੀ ਜਿਹੜੀ ਚੈਕਿੰਗ ਹੋਵੇ ਤਾਂ ਕਿ ਅੱਗੇ ਤੋਂ ਇਹ ਜਿਹਾ ਕੱਟਨਾ ਨਾ ਆਵੇ ਦੇਖੋ ਛਿੰਨੀ ਸ਼ਕਤੀ ਵਾਲੇ ਬੱਚੇ ਕੁਝ ਸੀਗੇ ਜਿਹੜੇ ਹੁਣੇ ਤੋਂ ਯੂਪੀਐਸਸੀ ਦੀ ਟੈਰੀ ਬਾਰੇ ਮਾਪਿਆਂ ਨਾਲ ਗੱਲਾਂ ਕਰ ਲੈਂਦੇ ਜਿਹਈ ਇਸ ਕਿਨੇ ਬਣਦੇ ਆਈ ਪਸੰਦ ਨਹੀਂ ਇੰਟੈਲੀਜੈਂਟ ਬੱਚੇ ਸੀ ਸੁਪਨੇ ਹਾਂ ਜੇ ਪੂਰੇ ਕਰਨੇ ਸੀ ਉਹਨਾਂ ਨੇ ਮਾਪਿਆਂ ਦੇ ਪਰ ਪਰਿਵਾਰ ਨੂੰ ਕੁਝ ਹੋਰ ਵੀ ਦੂਸਰ ਸਕਾ ਬਿਲਕੁਲ ਹੋ ਬਿਲਕੁਲ ਪਰਿਵਾਰਾਂ ਨੇ ਨਹੀਂ ਬਾਪ ਮਦਰ ਦੀ ਲਾਈਨ ਵੀ ਰੋਣ ਰਿਹਾ ਹੈਗਾ ਕੋਈ ਕਿੰਦਾ ਇਹਦੇ ਨਾਲ ਮਾਲਕਾਂ ਨਾਲ ਕੋਈ ਵਿਧਾਇਕ ਤਾਂ ਵੀ ਰੋਣ ਰਿਹਾ ਜੀ ਤੇ ਪਰ ਜਿਹੜਾ ਜੀਦਾ ਵੀ ਹੋਇਆ ਹੱਥ ਚਾਹੇ ਉਹ ਸਾਡਾ ਪਾਰਟੀ ਦਾ ਕੋਈ ਵਿਧਾਇਕ ਹੈ ਚਾਹੇ ਕੋਈ ਸਾਡੀ ਪਾਰਟੀ ਦਾ ਅਹੁਦੇਦਾਰ ਕੋਈ ਨਹੀਂ ਬਖਸ਼ਿਆ ਜੀ ਨੇ ਜੇ ਕੋਈ ਤੇ ਪੁਰਾਣੇ ਮਾਮਲੇ ਚ ਜਾ ਕਿ ਕਿਸੇ ਨੇ ਕੋਈ ਕਿਸੇ ਦੀ ਫੇਵਰ ਕੀਤੀ ਹੋਵੇ ਜਾਂ ਪ੍ਰਸ਼ਾਸਨ ਨੂੰ ਇੰਟਰਫੇਅਰ ਕੀਤਾ ਹੋਵੇ ਕਿ ਪਰਚਾ ਨਹੀਂ ਕਰਨਾ ਜਾਂ ਐਫ ਆਈ ਆਰ ਵੀਕ ਕਰਨੀ ਫਲਨ ਤੋਂ ਕੋਈ ਨਹੀਂ ਬਖਸ਼ਦਾ ਇਹ ਜਿਹੜੀਆਂ ਕਿਉਂਕਿ ਦੇਖੋ ਐਡੀ ਵੱਡੀ ਘਟਨਾ ਹੋ ਹੈ ਹਾਲਾਂਕਿ ਬਹੁਤ ਵੈਲ ਆਫ ਪਰਿਵਾਰ ਨੇ ਕੋਈ ਪੈਸੇ ਦੀ ਪਰਵਾਹ ਨਹੀਂ ਕਰ ਲੋ ਪਰ ਜਦੋਂ ਫੇਵਰ ਕੀ ਹੈ ਕਿ ਜੈਂਸ ਦਾ ਜਿਹੜੇ ਕੰਮ ਤੇ ਚਲੇ ਜਾਂਦੇ ਮਾਈਂਡ ਕਿਦੋਂ ਟੁੱਟਾਈ ਬਟੇ ਲੇਡੀਜ਼ ਕਰੇ ਬਟੇ ਤੁਸੀਂ ਆ ਇੰਨਾਂ ਬਹੁਤ ਦੇਖਦੇ ਨੇ ਪੇਸ਼ੈਂਟਸ ਨੂੰ ਉਹਨਾਂ ਦਾ ਵੀ ਕੋਈ ਨਾ ਕੋਈ ਇਸ ਤਰ੍ਹਾਂ ਦਾ ਤਾਂ ਕਿ ਉਹਨਾਂ ਨੂੰ ਕੋਈ ਨਾ ਕੋਈ ਸਵੇਰ ਰੋਜ਼ਗਾਰ ਜਾਂ ਕੋਈ ਇਸ ਤਰ੍ਹਾਂ ਦਾ ਕੰਮ ਜਿਵੇਂ ਟ੍ਰੈਸਟ ਹੈ ਟ੍ਰੈਸਟ ਵੀ ਚੁੱਕਿਆ ਇੱਕ ਉਹਦਾ ਹਿੱਸਾ ਉਹ ਕੰਮ ਕਰਨ ਸਰਕਾਰ ਉਹਦੇ ਹੈਲਪ ਕਰੂਗੀ ਉਹ ਬੱਚੇ ਹੋਰ ਬੱਚਿਆਂ ਚੋ ਇਆਪਦੀ ਆਪਦੀ ਖੁਸ਼ੀ ਦੇਖੀਏ ਕੰਮ ਖਤਮ ਕਰਦੇ ਜੀ ਪਰਮਾਨੰਥ ਹਾਂ ਜੀ ਪਰਮਾਨੰਥ ਮੈਂ ਧੰਨਵਾਦ ਵੀ ਕਰਦਾ ਸਾਰੇ ਪਰਮਾਨੰਥ ਉਹਨੇ ਮੈਨੂੰ ਬਹੁਤ ਕਿਤਨ ਮੇਨ ਖਤਮ ਕਰਿਆ ਔਰ ਮੈਂ ਨਾਨ ਕਰਦਾ ਔਰ ਸੱਤ ਐਮਬੂਲੈਂਸਿਸ ਕਿਹਾ ਕਿ ਤੁਹਾਨੂੰ ਮੈਂ ਜਾਣੀ ਹੂਲ ਆਫ ਐਮਿਨੈਂਸ ਬੰਦੇ ਹੱਸਤ ਨੂੰ ਔਰ ਜਿਹੜਾ ਉਹ ਅਪਗ੍ਰੇਡ ਕਰ ਰਹੇ ਨਾੜਿਕਪਾਰਕਾ ਚਿਲਡਰਨ ਮੈਮੋਰੀਅਲ ਪਾਰਕ ਉਹਨਾਂ ਦੇ ਫੋਰ ਲੇਨ ਆਫਾਂ ਕਰ ਰਹੇ ਹਾਂ ਸੜਕ ਤੇ ਮਾਈਨਿੰਗ ਦੀਆਂ ਟਿਪਰਾਂ ਦੀ ਇਹਦੀ ਉੱਚ ਪੱਧਰੀ ਜਾਂਚ ਹੋਊਗੀ ਹੋ ਸਕਦਾ ਉਹਨਾਂ ਬੱਚਿਆਂ ਦੀ ਆਤਮਾ ਨੂੰ ਸ਼ਾਂਤੀ ਮਿਲ ਜੇ ਕਿ ਚਲੋ ਉਸੇ ਹੋਰ ਦੀ ਜਾਣ ਥੈਂਕ ਯੂ